ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ, ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ। ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ, ਤੇ ਸਿਰਫ ਚਾਰ ਸਲਾਈਆਂ ਦਾ ਡਿਜ਼ਾਈਨ ਹੈ ਜੀ। ਇਹ ਚਾਰ ਸਲਾਈਆਂ 'ਚ ਬਣ ਕੇ ਤਿਆਰ ਹੋ ਜਾਂਦਾ ਤੇ ਬਹੁਤ ਸੋਹਣਾ ਕੋਟੀ ਸਵੈਟਰ ਜੈਕੇਟ ਬਣਾਉਣ ਲਈ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਆਪਾਂ ਬਾਰਡਰ ਬਣਾ ਲਿਆ ਸੀਗਾ ਤੇ ਹੁਣ ਆਪਾਂ ਬਣਾਉਣੀਆਂ ਹੈਗੀਆਂ ਜੀ ਸਿੱਧੀਆਂ ਸਲਾਈਆਂ। ਇਸ ਤਰ੍ਹਾਂ ਕਰਕੇ ਸਿੱਧੀਆਂ ਸਿੱਧੀਆਂ ਸਲਾਈਆਂ ਬਣਾਉਣੀਆਂ ਹੈਗੀਆਂ, ਜਿਹੜਾ ਆਪਣਾ ਡਿਜ਼ਾਈਨ ਨੂੰ ਬੇਸ ਮਿਲਦਾ ਉਹਦੇ ਵਾਸਤੇ। ਤੇ ਆਪਾਂ ਫਸਟ ਤੋਂ ਹੀ ਇਹ ਸਲਾਈਆਂ ਬਣਾਉਣੀਆਂ ਸਿੱਧੀਆਂ, ਸਿੱਧੇ ਪਾਸੇ ਸਿੱਧੀ ਤੇ ਉਲਟੇ ਪਾਸੇ ਉਲਟੀ। ਆਪਣੀ ਦੂਜੀ ਸਿਲਾਈ ਹੋ ਗਈ। ਤੇ ਆਪਾਂ ਜਦੋਂ ਵੀ ਬਾਰਡਰ ਬਣਾ ਕੇ ਕੋਟੀ ਸਵੈਟਰ ਦਾ, ਤਾਂ ਆਪਾਂ ਇੰਨਾ ਧਿਆਨ ਰੱਖਣਾ ਕਿ ਆਪਾਂ ਤਿੰਨ ਸਲਾਈਆਂ ਨੀਚੇ ਸਿੱਧਾ ਸਿੱਧਾ ਬਣਾਉਣਾ ਜੀ। ਆਪਣੀ ਹੋ ਗਈ ਜੀ ਤੀਜੀ ਸਿਲਾਈ। ਲਓ ਜੀ, ਆਪਾਂ ਤਿੰਨ ਸਲਾਈਆਂ ਬਣਾ ਲਈਆਂ। ਦੇਖੋ ਜੀ, ਹੁਣ ਆਪਾਂ ਆ ਗਏ ਉਲਟੀ ਸਾਈਡ ਤੇ ਆਪਣੀ ਚੌਥੀ ਸਿਲਾਈ ਹੈ ਜੀ। ਇਹਦੇ ਤੇ ਆਪਣਾ ਹੁਣ ਡਿਜ਼ਾਈਨ ਸਟਾਰਟ ਹੋਊਗਾ ਜੀ। ਹੁਣ ਆਪਾਂ ਇਸ ਕੁੰਡੇ ਤੇ ਡਿਜ਼ਾਈਨ ਬਣਾਉਂਦੇ ਆ। ਇਹਨੂੰ ਆਪਾਂ ਇੱਥੋਂ ਚੱਕਣਾ ਨੀਚੇ ਤੋਂ ਇਸ ਤਰ੍ਹਾਂ, ਤਾਂ ਆਪਾਂ ਇਹਨੂੰ ਸਿੱਧਾ ਬਣਾ ਲੈਣਾ। ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਫਿਰ ਪਿੱਛੇ ਕਰਾਂਗੇ। ਆਹ ਵਾਲਾ ਕੁੰਡਾ ਜਿਹੜਾ ਇਹਨੂੰ ਇੱਥੋਂ ਪਾਉਣੀ ਸਿਲਾਈ, ਤੇ ਇਸ ਤਰ੍ਹਾਂ ਨੂੰ ਛੱਡ ਦੇਣਾ। ਇੱਕ ਕੁੰਡਾ ਉਲਟਾ, ਆਹ ਜਿਹੜਾ ਕੁੰਡਾ ਬਣਾਉਣਾ ਇਹਨੂੰ ਅਸੀਂ ਸਿੱਧਾ ਬਣਾਉਣਾ ਹੈ ਉਲਟੀ ਸਾਈਡ ਤੋਂ, ਫਿਰ ਇਹਨੂੰ ਛੱਡ ਦੇਣਾ। ਧਿਆਨ ਨਾਲ ਦੇਖ ਲਿਓ ਜੀ, ਆਪਾਂ ਸਲੋ ਬਣਾਈ ਵੀਡੀਓ ਕਿਉਂਕਿ ਆਹੀ ਸਿਲਾਈ ਇੱਕ ਡਿਜ਼ਾਈਨ ਦੀ ਹੈਗੀ ਆ, ਇਸੇ ਨੂੰ ਹੀ ਤੁਸੀਂ ਧਿਆਨ ਨਾਲ ਦੇਖ ਲਿਆ। ਇੱਕ ਕੁੰਡਾ ਉਲਟਾ ਬਣਾਉਣਾ ਜਿਹੜਾ ਤਾਂ ਆਪਾਂ ਸਿੰਪਲ ਹੀ ਬਣਾਉਣਾ, ਤੇ ਜਿਹੜਾ ਆਪਾਂ ਸਿੱਧਾ ਬਣਾਉਣਾ ਉਹਨੂੰ ਆਪਾਂ ਇੱਥੋਂ ਸਿਲਾਈ ਪਾਉਣੀ ਹੈ ਜੀ। ਇਸ ਤਰ੍ਹਾਂ ਦੀ ਆਪਣੀ ਕੁਛ ਸਿਲਾਈ ਦਿਸੂਗੀ ਇਹ ਡਿਜ਼ਾਈਨ ਵਾਲੀ। ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ। ਹੁਣ ਆਪਾਂ ਇਹ ਸਾਰੇ ਕੁੰਡੇ ਸਿੱਧੇ ਬਣਾ ਲੈਣੇ ਜੀ। ਸਿੱਧੀ ਸਿਲਾਈ ਬਣਾ ਲਈ। ਹੁਣ ਆਪਾਂ ਉਲਟੀ ਸਾਈਡ ਆ ਗਏ। ਉਲਟੀ ਸਾਈਡ ਆ ਇਹ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ ਜੀ। ਸਿੱਧੇ ਪਾਸੇ ਤੋਂ ਸਿੱਧੀ ਸਿਲਾਈ ਬਣਾਵਾਂਗੇ। ਇਹ ਆਪਣੀ ਤੀਜੀ ਸਿਲਾਈ ਹੈ ਸਿੱਧੀ।
ਹੁਣ ਆਪਾਂ ਫਿਰ ਤੋਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਆਪਾਂ ਆਹ ਕੁੰਡਾ ਤਾਰਿਆ, ਸੇਮ ਜਗ੍ਹਾ 'ਤੇ ਆਪਾਂ ਫੇਰ ਡਿਜ਼ਾਈਨ ਬਣਾਵਾਂਗੇ। ਆਪਾਂ ਇੱਥੋਂ ਦੀ ਸਿਲਾਈ ਪਾਵਾਂਗੇ, ਸਿੱਧਾ ਬਣਾ ਲਿਆ ਕੁੰਡਾ, ਇੱਕ ਕੁੰਡਾ ਉਲਟਾ। ਜਿਹੜਾ ਕੁੰਡਾ ਸਿੱਧਾ ਬਣਾਉਣਾ ਆਪਾਂ ਇੱਥੋਂ ਇਸ ਤਰ੍ਹਾਂ ਸਿਲਾਈ ਪਾਉਣੀ ਆ, ਇਹਨੂੰ ਸਿੱਧਾ ਬਣਾ ਲੈਣਾ। ਇੱਕ ਕੁੰਡਾ ਉਲਟਾ ਤੇ ਇੱਕ ਸਿੱਧਾ ਆਪਾਂ ਇਸ ਤਰ੍ਹਾਂ ਕਰਕੇ ਬਣਾਉਣਾ, ਤੇ ਜਿਹੜਾ ਸਿੱਧਾ ਬਣਾਉਣਾ ਕੁੰਡਾ ਉਹ ਆਪਾਂ ਇਸ ਤਰ੍ਹਾਂ ਬਣਾਉਣਾ, ਛੱਡ ਦੇਵਾਂਗੇ ਇਹਨੂੰ। ਅਗਲਾ ਕੁੰਡਾ ਉਲਟਾ ਬਣਾਵਾਂਗੇ, ਜਿਹੜਾ ਸਿੱਧਾ ਬਣਾਉਣਾ ਇਹਨੂੰ ਇੱਥੋਂ ਚੱਕਾਂਗੇ ਤੇ ਇਸ ਤਰ੍ਹਾਂ ਕਰਕੇ ਇਹਨੂੰ ਛੱਡ ਦਾਂਗੇ। ਬਸ ਆਹੀ ਚਾਰ ਸਿਲਾਈਆਂ ਡਿਜ਼ਾਈਨ ਦੀਆਂ ਜੀ। ਆਹ ਲਓ ਜੀ, ਆਪਾਂ ਨੇ ਇੰਨਾ ਸਾਰਾ ਡਿਜ਼ਾਈਨ ਬਣਾਇਆ ਤੇ ਆਹ ਆਪਾਂ ਦੋ ਡਿਜ਼ਾਈਨ ਤੁਹਾਨੂੰ ਦਿਖਾਏ ਸੀ ਤੇ ਦੋ ਆਪਾਂ ਉੱਪਰ ਹੋਰ ਬਣਾਏ ਆ। ਤੇ ਆਹੀ ਚਾਰ ਚਾਰ ਸਿਲਾਈਆਂ ਆਪਾਂ ਰਿਪੀਟ ਕਰਦੇ ਜਾਵਾਂਗੇ ਤਾਂ ਵੇਖੋ ਜੀ ਬਹੁਤ ਸੋਹਣਾ ਡਿਜ਼ਾਈਨ, ਨਾਲੇ ਹਲਕਾ ਹਲਕਾ ਜਿਹਾ ਤੇ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਤੇ ਚਲੋ ਜੀ, ਜਰੂਰ ਟਰਾਈ ਕਰਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜਰੂਰ ਕਰ ਦਿਓ ਜੀ, ਕਮੈਂਟ ਵੀ ਕਰ ਦਿਓ ਸੋਹਣਾ ਜਿਹਾ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਇਹ ਵੀਡੀਓ 'ਚ ਥੋੜ੍ਹਾ ਜਿਹਾ ਨਾ ਘੱਟ ਦਿਖਦਾ, ਵੈਸੇ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਹੈ। ਇਸ ਤਰ੍ਹਾਂ ਹੈ, ਆਹ ਦੇਖੋ ਜੀ, ਇਸ ਤਰ੍ਹਾਂ ਖਾਲੀ ਖਾਲੀ ਜਗ੍ਹਾ। ਦੇਖੋ ਜੀ, ਇਸ ਤਰ੍ਹਾਂ ਲੱਗਦਾ ਇਹ। ਕਿਸੇ ਵੀ ਰੰਗ 'ਚ ਪਾ ਸਕਦੇ ਹਾਂ ਆਪਾਂ, ਮਲਟੀ ਕਲਰ 'ਚ ਵੀ ਪਾ ਸਕਦੇ ਹਾਂ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।